ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਉ ਕਬੀਰ ਜਨ ਭੈ ਖਾਲਸੀ ਪ੍ਰੇਮ ਭਗਤ ਜਿਹ ਜਾਨੀ ਔਰ ਇੱਕ ਦੋਹਰਾ ਪੜਿਆ ਜਾਂਦਾ ਅਰਦਾਸ ਤੋਂ ਬਾਅਦ ਵਿਜਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਹੁਣ ਇਹਦੇ ਅਰਥ ਪਤਾ ਕੀ ਕੀਤੇ ਜਾਂਦੇ ਵੀ ਦੁਨੀਆਂ ਤੇ ਖਾਲਸੇ ਨੇ ਰਾਜ ਕਰਨਾ ਖਾਲਸਾ ਕਿਹਨੂੰ ਸਮਝਿਆ ਵੀ ਜਿਹਦੇ ਸੋਹਣੇ ਦਸਤਾਰ ਹੋਵੇ ਦਾੜਾ ਹੋਵੇ ਛਿਰਸਾ ਪਾਈ ਹੋਵੇ ਵੀ ਉਹ ਬੰਦੇ ਨੇ ਰਾਜ ਕਰਨਾ ਪੂਰੀ ਦੁਨੀਆ ਤੇ ਇਹ ਅਰਥ ਨਹੀਂ ਹੈਗੇ ਖਾਲਸਾ ਸ਼ਬਦ ਦੇ ਅਰਥ ਨੇ ਸ਼ੁੱਧ ਪਿਓਰ ਜਿਹਦੇ ਵਿੱਚ ਕੋਈ ਮਿਲਾਵਟ ਨਾ ਹੋਵੇ ਮੈਂ ਗੱਲ ਜਿਹੜੀ ਅੱਜ ਕਰਨੀ ਟਹੋ ਉਹਦੇ 'ਤੇ ਥੋੜਾ ਜਿਹਾ ਧਿਆਨ ਜ਼ਰੂਰ ਦਿਓ ਜਿੰਨਾ ਬੰਦਿਆਂ ਨੇ ਪੰਜਾਬ ਦੇ ਲੋਕਾਂ ਨੂੰ ਬੇਬਕੂ ਬਣਾ ਕੇ ਸਰਕਾਰਾਂ ਬਣਾਈਆਂ ਉਹਨਾਂ ਦੇ ਇਹ ਟ੍ਰੈਂਡ ਸੀ ਸ਼ੋਸ਼ੇ ਸੀ ਕਿ ਸਿੱਖ ਰਾਜ ਚਾਹੀਦਾ ਔਰ ਸਾਡੇ ਵੱਡੇ ਵੱਡੇ ਵਿਦਵਾਨਾਂ ਨੇ ਕਿਤਾਬਾਂ ਲਿਖੀਆਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ ਉਹ ਸਿੱਖ ਰਾਜ ਸੀ ਇਹ ਕਹਿੰਦੇ ਆ ਹਾਲਾਂਕਿ ਇਹ ਕੋਰਾ ਝੂਠ ਸਿਖ ਰਾਜ ਕਦੇ ਆਇਆ ਹੀ ਨਹੀਂ ਤੇ ਨਾ ਹੀ ਜਿਹੜੇ ਸਿਖ ਰਾਜ ਦੀ ਇਹ ਫੁਕਰੇ ਗੱਲ ਕਰਦੇ ਨੇ ਉਹ ਸਿਖ ਰਾਜ ਆਉਣਾ ਹੈ ਗੁਰੂ ਸਾਹਿਬ ਨੇ ਜਿਹੜੀਆਂ ਲੜਾਈਆਂ ਲੜੀਆਂ ਨੇ ਨਾ ਉਹ ਸਿਖ ਰਾਜ ਵਾਸਤੇ ਨਹੀਂ ਲੜੀਆਂ ਫੇਸਬੁੱਕ ਕੀ ਵਿਦਵਾਨ ਤੜਫਣਗੇ ਵੀ ਹਾਈ ਇਦਾਂ ਕਿਉਂ ਕਹਿਤਾ ਜੇ ਮਹਾਰਾਜਾ ਜੀ ਸਿੰਘ ਦਾ ਰਾਜ ਸੀ ਉਹਨੂੰ ਸੇਖ ਰਾਜ ਕਹਿੰਦੇ ਹੋ ਤਾਂ ਫਿਰ ਰਣਜੀਤ ਸਿੰਘ ਨੇ ਸੈਂਕੜੇ ਗੋਲੀਆਂ ਬਣਾ ਕੇ ਔਰਤਾਂ ਨੂੰ ਕਿਉਂ ਰੱਖਿਆ ਆਪਣੇ ਰਾਜ ਵਿੱਚ ਇਹ ਸਭ ਨੂੰ ਪਤਾ ਹੈ ਔਰ ਜਿਹੜੀ ਤੁਸੀਂ ਸਾਖੀ ਘੜ ਕੇ ਸੁਣਾਉਣੀ ਹੋ ਅਗਰ ਨੀਰ ਸਿੰਘ ਨੇ ਚੋਰੜੇ ਮਾਰੇ ਸੀ ਕੋਰੜੇ ਮਾਰੇ ਜਨਰਲ ਬਣ ਕੇ ਉਹ ਵੀ ਕਿਸੇ ਔਰਤ ਨਾਲ ਵਿਆਹ ਕਰਾਉਣ ਦੀ ਗੱਲ ਹੈ ਤਾਂ ਮਾਰੇ ਸੀ ਸਾਬਤ ਤਾਂ ਹੜੇ ਵੱਡੇ ਵੱਡੇ ਜਹਿਜ਼ਾਰ ਕਰੇ ਜਾਂਦੇ ਆ ਵੀ ਨੀਰ ਸਿੰਘ ਨੇ ਅਸ਼ਲੀਲ ਹਰਕਤਾਂ ਕੀਤੀਆਂ ਸੀ ਗੋਲੀਆਂ ਬਣਾ ਕੇ ਔਰਤਾਂ ਨੂੰ ਰੱਖਿਆ ਸੀ ਸਾਖੀਆਂ ਤੁਸੀਂ ਆਪ ਹੀ ਘੜੀਆਂ ਨੇ ਇਹ ਬਹੁਤ ਵੱਡਾ ਝੂਠ ਹੈ ਜੀ ਜਿਹੜੇ ਬੰਦੇ ਸਾਡੇ ਹਲੇ ਵੀ ਨਹੀਂ ਹਟਦੇ ਕਿ ਸਿੱਖ ਰਾਜ ਕਿਵੇਂ ਗਿਆ ਢਾੜੀਆਂ ਨੇ 12 ਗਾਇਆਂ ਬਣੇ ਵੱਡੇ ਨਾ ਸਿੱਖ ਰਾਜ ਆਇਆ ਜੀ ਜਿਹੜੇ ਸਿੱਖ ਰਾਜ ਦੀ ਅਸੀਂ ਗੱਲ ਕਰਦੇ ਆ ਨਾ ਉਹ ਸਿੱਖ ਰਾਜ ਆਉਣਾ ਜਦੋਂ ਤੁਸੀਂ ਖਾਲਸਾ ਸ਼ਬਦ ਦੇ ਅਰਥ ਕਰੋਗੇ ਉਦੋਂ ਅਰਥ ਸ਼ੁੱਧ ਨੇ ਪਿਓਰ ਨੇ ਉਦਾਂ ਦਾ ਰਾਜ ਕਰਨ ਵਾਲਾ ਕੋਈ ਵੀ ਬੰਦਾ ਹੋ ਸਕਦਾ ਉਹ ਹਿੰਦੂ ਕਮਿਊਨਿਟੀ ਦਾ ਹੋਵੇ ਉਹ ਮੁਸਲਮਾਨ ਕਮਿਊਨਿਟੀ ਦਾ ਹੋਵੇ ਉਹ ਸਿੱਖ ਮੱਝ ਵਿੱਚੋਂ ਹੋਵੇ ਉਹ ਕਿਸੇ ਮੱਝ ਵਿੱਚੋਂ ਹੋਵੇ ਉਹ ਬੰਦਾ ਸਿੱਖ ਰਾਜ ਤੋਂ ਮਤਲਬ ਕਿਹੋ ਜਿਹਾ ਰਾਜ ਕਰੂਗਾ ਵੀ ਇੱਥੇ ਕੋਈ ਵੀ ਬੇਈਮਾਨੀ ਨਹੀਂ ਕਰੂਗਾ ਕਿਸੇ ਨਾਲ ਧੋਖਾ ਧੜੀ ਫੇਰਾ ਫੇਰੀ ਨਹੀਂ ਹੋਊਗੀ ਹਰੇਕ ਦੀ ਗੱਲ ਸੁਣੀ ਜਾਊਗੀ ਨਿਆਂ ਮਿਲੂਗਾ ਇਨਸਾਫ ਮਿਲੂਗਾ ਇਹ ਸਿੱਖ ਰਾਜ ਇਹ ਰਾਜ ਕੋਈ ਵੀ ਕਰ ਸਕਦਾ ਇਦੇ ਵਿੱਚ ਹਿੰਮਤ ਹੋ ਗਈ। ਮਤਲਬ ਵਿਗੜਿਆ ਤੇਗੜਿਆ ਨੂੰ ਡੰਡੇ ਦੇ ਨਾਲ ਸੁਧਾਰਨਾ। ਸ਼ਰਮ ਚੌਂਕ ਵਿੱਚ ਕੱਢ ਕੇ ਸਜ਼ਾ ਦੇਣੀ ਦੋਸ਼ੀ ਮਨੁੱਖ ਨੂੰ ਇਹਨੂੰ ਸਿੱਖ ਰਾਜ ਕਹਿੰਦੇ ਆ। ਮੈਂ ਅੱਜ ਗੱਲ ਪਤਾ ਕਿਉਂ ਕਰਨ ਲੱਗਾ। ਤਰਨ ਤਰਨ ਦੇ ਜਿਹੜਾ ਬਕਵਾਸ ਕੀਤਾ ਜਾ ਰਿਹਾ ਨਾ ਕਿ ਪੂਰਾ ਪੰਜਾਬ ਸਿੱਖ ਰਾਜ ਹੁੰਦਾ। ਕੁਝ ਹਿੰਦੂ ਵੀਰ ਨੇ ਜਿਹੜੇ ਅੱਗ ਲਾਉਣ ਬਾਅਦ ਤੇ ਛੱਡੇ ਵੀ ਅਸੀਂ ਵੀ ਸਿੱਖਾਂ ਦੇ ਨਾਲ ਆ ਅਸੀਂ ਵੀ ਸਿੱਖ ਰਾਜ ਚਾਹੁੰਨੇ ਹਾਂ ਇਹ ਸ਼ੁਰਲੀਆਂ ਨਹੀਂ ਇਹ ਸਿੱਖ ਰਾਜ ਦੇ ਨਾਂ ਤੇ ਨਾ ਲੋਕਾਂ ਨੂੰ ਗਮਰਾਹ ਕੀਤਾ ਗਿਆ ਬਾਦਲਾ ਨੇ ਵੀ ਇਹੀ ਗੱਲਾਂ ਕਹੀਆਂ ਸੀ ਕਿ ਮਹਾਰਾਜੇ ਸਿੰਘ ਵਰਗਾ ਰਾਜ ਹੋਊਗਾ ਪੰਜ ਵਾਰੀ ਮੁੱਖ ਮੰਤਰੀ ਬਣ ਗਿਆ ਪ੍ਰਕਾਸ਼ ਸਿੰਘ ਬਾਦਲ ਲੋਕਾਂ ਨੂੰ ਬੇਵਕੂ ਬਣਾਇਆ ਅਰੇ ਮੂਤਪਾਲ ਵਰਗੇ ਅਸ਼ਨੀ ਦੇ ਭਰਾ ਵਰਗੇ ਜਿਹੜੇ ਹੁਣ ਫਿਰਦੇ ਨੇ ਨਾ ਤਰਨਤਨ ਜਿਮਨੀ ਚੌਂ ਦੇ ਵਿੱਚ ਇਹ ਵੀ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਕਿ ਸਿੱਖ ਰਾਜ ਚਾਹੁੰਦੇ ਆ ਲੋਕ ਸਿੱਖ ਰਾਜ ਦਾ ਨੂੰ ਖੁਦ ਨੂੰ ਨਹੀਂ ਪਤਾ ਵੀ ਸਿੱਖ ਰਾਜ ਹੁੰਦਾ ਕੀ ਹੈ ਜਣ ਕੇ ਇਹ ਉਹ ਲੋਕ ਨੇ ਜਿਹੜੇ ਧਾਰਮਿਕ ਝੰਡਾ ਹੱਥ ਵਿੱਚ ਫੜ ਕੇ ਲੋਕਾਂ ਨੂੰ इमोशनल ਬਲੈਕਮੇਲ ਕਰਦੇ ਨੇ ਗੁੰਮਰਾਹ ਕਰਦੇ ਨੇ ਇਹ ਉਹ ਲੋਕ ਨੇ ਹੁਣ ਜੇ ਕੋਈ ਸਰਦਾਰ ਬੰਦਾ ਅਮਰ ਸ਼ਕਿਆ ਹੋਵੇ ਦਸਤਾਰ ਬੰਨੀ ਹੋਵੇ ਵਧੀਆ ढ़ाੜਾ ਹੋਵੇ ਉਹ ਤੁਰਿਆ ਜਾਂਦਾ ਹੋਵੇ ਉਹਦੇ ਛੇਤੀ ਕੋਈ ਸ਼ੱਕ ਥੋੜੀ ਕਰਦਾ ਵੀ ਬੰਦਾ ਗਲਤ ਹੋਊਗਾ ਉਹਨੂੰ ਲਾਇਸੈਂਸ ਮਿਲ ਗਿਆ ਇੱਕ ਉਦਾਹਰਨਾ ਦੇਣੀ ਹੈ ਜੇ ਕੋਈ ਨੌਜਵਾਨ ਪੈਨਸਰਟ ਪਾਈ ਹੋਵੇ ਦਾੜੀ ਕੇਸ਼ ਕੱਟੇ ਹੋਣ ਉਹ ਕੋਈ ਨਸ਼ਾ ਕਰਦਾ ਹੋਵੇ ਨਾ ਭਾਵੇਂ ਉਹ ਬੀੜੀ ਪੀਂਦਾ ਹੋਵੇ ਸ਼ਰਗ ਪੀਂਦਾ ਹੋਵੇ ਉਹਨੂੰ ਕਹਿਣਗੇ ਨਸ਼ੇੜੀ ਇਹ ਨਸ਼ੇੜੀ ਹੈ ਉਹਨੂੰ ਇਹ ਕਹਿਣਗੇ ਰੜੜਾ ਢਿੰਗ ਲਾਣਾ ਵੱਡੇ ਵੱਡੇ ਚੋਲਿਆਂ ਵਾਲੇ ਇਹ ਸ਼ਰਯਾਮ ਸ਼ਰਾਬਾਂ ਪੀਂਦੇ ਐ ਬੱਕਰੇ ਵੱਟ ਕੇ ਖਾਂਦੇ ਐ ਭੰਗ ਪੀਂਦੇ ਨੇ ਘੋਟ ਘੋਟ ਕੇ ਭੰਗ ਤਾਂ ਉਹਦੋਂ ਪੀੜਨਾਸ਼ਾ ਸੁੱਖਾ ਤਾਂ ਉਹਦੋਂ ਪੀੜਨਾਸ਼ਾ ਕਿ ਕਿ ਲਾਇਸੈਂਸ ਮਿਲਿਆ ਹੋਇਆ ਬਸ ਕੋਈ ਚੱਕਰ ਨਹੀਂ ਜੋ ਮਰਜੀ ਕਰੀ ਚੱਲੋ ਜੇ ਇਹ ਹੀ ਸੁੱਖਾ ਕੋਈ ਨੌਜਵਾਨ ਹੋਰ ਪੀ ਲੇ ਭੰਗ ਪੀਦੇ ਉਹਨੂੰ ਕਹਣਾ ਨਸ਼ੇੜੀਏ ਪਰ ਚੋਲਾ ਪਾ ਕੇ ਅੰਮ੍ਰਿਤਸਰ ਕੇ ਦਫ਼ਤਰ ਸ ਜਾ ਕੇ ਲਾਇਸੈਂਸ ਮਿਲ ਗਿਆ ਹੁਣ ਜਿਹੜੀ ਰੋਡ ਤੇ ਗੱਡੀ ਜਾ ਰਹੀ ਹੈ ਜੇ ਡਰਾਈਵਰ ਕੋਲੇ ਲਾਇਸੈਂਸ ਨਾ ਹੋਇਆ ਉਹਨੂੰ ਫੜ ਕੇ ਅੰਦਰ ਕਰ ਦੇਣਗੇ ਚਲਾਨ ਕਰ ਦੇਣਗੇ ਜਿਹਦੇ ਕੋਲੇ ਹੋਇਆ ਉਹਨੇ ਲੰਘ ਜਾਣਾ ਲਾਇਸੈਂਸ ਦਾ ਫਾਇਦਾ ਇੰਨਾ ਹੀ ਹੁੰਦਾ ਮਤਲਬ ਕੀ ਹੈ ਇਹ ਇਨਾ ਲੋਕਾਂ ਕੋਲੇ ਇਹ ਸ਼ਬਦ ਕਹਿ ਕੇ ਵੀ ਸਾਨੂੰ ਸਿੱਖ ਰਾਹ ਚਾਹੀਦਾ ਖਾਲਸਾ ਚਾਹੀਦਾ ਇੱਕ ਬੋਲਣ ਦਾ ਲਾਇਸੈਂਸ ਮਿਲ ਗਿਆ ਲੋਕਾਂ ਨੂੰ ਗੁੰਮਰਾਹ ਕਰੀ ਚੱਲੋ ਮੈਂ ਲਾਸਟ ਇੱਕ ਬੇਨਤੀ ਕਰਨੀ ਹੈ ਖੰਡੂਰ ਸਾਹਿਬ ਨੂੰ ਅੰਮ੍ਰਿਤਪਾਲ ਨੂੰ ਵੋਟਾਂ ਪਾਈਆਂ ਇਹ ਨੂਰ ਸਾਹਿਬ ਦੇ ਲੋਕ ਦੱਸਣ ਵੀ 1% ਬੈਨੀਫਿਟ ਹੋਇਆ ਕੋਈ ਕੋਈ ਫਾਇਦਾ ਹੋਇਆ ਫੋਟਾਂ ਵਾਂਗੀ ਫਰੀਦਕੋਟ ਤੋਂ ਸਰਬਜੀਤ ਨੂੰ ਜਿਤਾਇਆ ਉਹਨੇ ਕੀ ਕਰਤਾ ਕੋਈ ਲਾਭ ਹੋਇਆ ਪਹਿਲਾਂ ਉਹਦੀ ਮਾਂ ਐਮਪੀ ਬਣੀ ਉਹਦਾ ਪਿਓ ਐਮਪੀ ਬਣਿਆ ਪਹਿਲਾਂ ਕੀ ਕਰਤਾ ਅਸਮਨਜੀਤ ਮਾਂ ਕਿੰਨੇ ਵਾਰੀ ਐਮਪੀ ਬਣ ਗਿਆ ਉਹਨੇ ਕੌਮਲੇ ਕੁਛ ਕਰਤਾ हां बंदे बंदे मरवाते ये पहले ही मरवाई ਜਾਂਦੇ ਜਿੱਲਾ ਵਿੱਚ ਬੈਠੇ ਦੂਜੀ ਗੱਲ ਇਹ ਪੰਜਾਬ ਦੀ ਰਾਜਨੀਤੀ ਹੈ ਵੀ ਜਿਹੜਾ ਕੋਈ ਬੰਦਾ ਮਾਰੂ ਉਹਨੂੰ ਕੁਰਬਾਨੀ ਦਾ ਨਾਂ ਦੇ ਦੇਵਾਂਗੇ ਉਹਨੂੰ ਟਿਕਟ ਦੇ ਕੇ ਐਮਐਲਏ ਬਣਾ ਦੇਵਾਂਗੇ ਸਾਡੇ ਪੰਜਾਬ ਦੇ ਲੋਕ ਹੁਣ ਇਹ ਸੋਚਦੇ ਮਾਨਕ ਨਹੀਂ ਨਾ ਸਿਖ ਰਾਜ ਆਇਆ ਜੀ ਅੱਜ ਤੱਕ ਨਾ ਆਵੇ ਮੈਂ ਇਹ ਨਹੀਂ ਕਹਿੰਦਾ ਕਿ ਸਿੱਖ ਰਾਜ ਹੋਣਾ ਨਹੀਂ ਚਾਹੁੰਦਾ ਹੋਣਾ ਚਾਹੁੰਦਾ ਪਰ ਜਿਹੜੇ ਸਿੱਖ ਰਾਜ ਦੀ ਇਹ ਗੱਲ ਕਰਦੇ ਨੇ ਉਹ ਸਿੱਖ ਰਾਜ ਨਾ ਆਇਆ ਨਾ ਆਵੇ ਖਾਲਸਾ ਸ਼ਬਦ ਦੇ ਅਰਥ ਨੇ ਸ਼ੁੱਧ ਪਿਓਰ ਉਹ ਕੋਈ ਵੀ ਹੋ ਸਕਦਾ ਪਰ ਇਹਨਾਂ ਨੇ ਲੋਕਾਂ ਨੂੰ ਗਮਰਾਹ ਕੀਤਾ ਹੁਣ ਵੀ ਗਮਰਾਹ ਕਰ ਰਹੇ ਨੇ ਉਹ ਸ਼ਨੀ ਦਾ ਭਾਈ ਜਿਹੜਾ ਇਲੈਕਸ਼ਨ ਲੜ ਰਿਹਾ ਤਰਨਤਾਂ ਤੋਂ ਜਿਮਨੀ ਕਿਉਂ ਉਹ ਗੱਡੀ ਵਿੱਚ ਬੈਠਾ ਫੀਲਿੰਗਾਂ ਚੱਕੀ ਜਾਂਦਾ ਪੂਰੀਆਂ ਉਹ ਪੂਰਾ ਪੰਜਾਬ ਕਹਿੰਦੇ ਸਿੱਖ ਰਾਜ ਚਾਹੁੰਦੇ ਪੂਰਾ ਪੰਜਾਬ ਖਾਲਸਾ ਚਾਹੁੰਦਾ ਢਣ ਕਿ ਇਦਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਇਦਾਂ ਪੰਜਾਬ ਦੇ ਲੋਕੋ ਸਮਝੋ ਥੋੜਾ ਜਿਹਾ ਇਹਨਾਂ ਲੋਕਾਂ ਨੇ ਅੱਜ ਤੱਕ ਕੌਮ ਦਾ ਨੁਕਸਾਨ ਕਰਾਇਆ 1947 ਤੋਂ ਲੈ ਕੇ ਹੁਣ ਤੱਕ ਸੇ ਕੌਮ ਦਾ ਨੁਕਸਾਨ ਇਹਨਾਂ ਕਦਮ ਚੌਧਰੀਆਂ ਨੇ ਖਾਲਸਾਤਨ ਦੇ ਨਾਂ ਤੇ ਸਿੱਖ ਰਾਜ ਦੇ ਨਾਂ ਤੇ ਅੱਧੀ ਕੌਮ ਮਰਵਾ ਦਿੱਤੀ ਕੋਈ ਬੈਨੀਫਿਟ ਨਹੀਂ ਹੋਇਆ ਜਾਣੇ ਕਿ ਸਿੱਖ ਰਾਜ ਦੇ ਨਾਂ ਤੇ ਖਾਲਸਾਤਨ ਦੇ ਨਾਂ ਤੇ ਲੋਕਾਂ ਨੂੰ ਇਹ ਬੇਬੂ ਬਣਾ ਰਹੇ ਨੇ ਤੇ ਅਸੀਂ ਬੇਬੂ ਬਣ ਰਹੇ ਹਾਂ ਕੋਈ ਸਿੱਖ ਰਾਜ ਨਾ ਆਇਆ ਤੇ ਨਾ ਆਵੇਗਾ ਜੇ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਤੁਸੀਂ ਸਿੱਖ ਰਾਜ ਕਹਿੰਦੇ ਹੋ ਵੀ ਮਹਾਰਾਜਾ ਰਣਜੀਤ ਸਿੰਘ ਵੇਲੇ ਖਾਲਸਾ ਰਾਜ ਸੀ ਸਿੱਖ ਰਾਜ ਸੀ ਜੇ ਕਹਿੰਦੇ ਹੋ ਫਿਰ ਜਿਹੜੇ ਸਾਡੇ ਵਿਦਵਾਨ ਜਿਹ ਟਾਡੀ 12 ਗੋਂਦੇ ਨੇ ਉਹ ਦੱਸਣ ਵੀ ਔਰਤਾਂ ਨੂੰ ਗੋਲੀਆਂ ਬਣਾ ਕੇ ਕਿਉਂ ਰਣਜੀਤ ਸਿੰਘ ਨੇ ਰੱਖਿਆ ਹੋਇਆ ਸੀ ਆਪਣੇ ਰਾਜ ਵਿੱਚ ਇਹ ਦੱਸਿਓ ਜੇ ਕਿਸੇ ਵਿੱਚ ਹਿੰਮਤ ਹੈਗੀ ਖਾਲਸਾ ਰਾਜ ਦੇ ਅਰਥ ਨਹੀਂ ਸ਼ੁੱਧ ਉਹ ਕੋਈ ਵੀ ਕਰ ਸਕਦਾ ਹੈ ਉਹ ਜਿਹਦੇ ਵਿੱਚ ਹਿੰਮਤ ਹੋ ਬਸ ਉਹ ਰਾਜ ਕਿਹਾ ਜਾਊ ਵੀ ਜਿਹੜਾ ਬੰਦਾ ਗਲਤੀ ਕਰਦਾ ਹੈ ਉਹਨੂੰ ਸਜ਼ਾ ਮਿਲਣੀ ਹੀ ਮਿਲਣੀ ਹੈ ਇੱਥੇ ਇਨਸਾਫ ਦੀ ਗੱਲ ਹੋ ਸਿੱਖ ਰਾਜ ਦਾ ਮਤਲਬ ਇਹ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ